ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਤੇ ਨੇੜੇ ਨੇੜੇ ਪਿੰਡ ਪੈਂਦੇ ਤੇ ਰੈਸਰ, ਭੋਤਨਾ, ਟੱਲੇਵਾਲ, ਪੱਖੋ, ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ, ਠੀਕ ਹੈ ਜੀ। ਚਾਰ ਗਾਈਆਂ ਜੀ ਬਾਈ ਕੋਲ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਆਪਣੇ ਕੋਲ ਕਿੰਨੀਆਂ ਵਹਿੜਾਂ ਵਿਕਾਊ ਵੀਰੇ ਅੱਜ?
ਚਾਰ ਪਸ਼ੂ ਵਿਕਾਊ ਆ ਵੀਰੇ ਅੱਜ ਆਪਣੇ ਕੋਲ।
ਠੀਕ ਆ। ਤੇ ਆਪਣੀ ਪਹਿਲੀ ਵਹਿੜ ਦਾ ਜਾਣਕਾਰੀ ਦਿਓ ਜੀ ਇਹਦੀ।
ਇਹ ਵੀਰੇ 5 ਮਹੀਨੇ ਦੀ ਸੂਈ ਆ, ਤੋਕੜ ਆ ਵਹਿੜ।
ਠੀਕ ਹੈ ਜੀ।
12 ਕਿਲੋ ਦੁੱਧ ਆ।
ਠੀਕ ਹੈ ਜੀ।
ਤੇ ਮੁੱਲ ਹੈਗਾ ਬਾਈ ਇਹਦਾ 36,000 ਰੁਪਏ।
ਰੇਟ 36,000।
ਹਾਂ।
ਦੁੱਧ ਕੰਡੇ ਵਾਲਾ ਤਿਆਰ ਹੈ ਜੀ?
ਦੁੱਧ ਹੋਊ ਬਾਈ 12 ਕਿਲੋ ਖੁੱਲ੍ਹਾ ਤਿਆਰ।
ਠੀਕ ਹੈ, ਚਾਹੇ ਚਾਰ ਟਾਈਮ ਚੋ ਕੇ ਲੈ ਲਈ।
ਚਾਹੇ ਕੋਈ ਜਣਾ ਚ ਪੰਜ ਟਾਈਮ ਚੋ ਲੇ ਬਾਈ ਚਾਹੇ।
ਰੇਟ ਜਮਾ ਜਾਇਜ਼ ਹੀ ਦੱਸਿਆ।
ਹਾਂ, ਰੇਟ ਬਾਈ ਜਾਇਜ਼ ਦੱਸਿਆ।
ਠੀਕ ਹੈ ਜੀ, ਤੋਰ ਕੇ ਦਿਖਾਓਗੇ ਮਾੜੀ?
ਤੋਰ ਦਿੰਦੇ ਵੀਰੇ।
ਦੇਖ ਸਕਦੇ ਹੋ ਭਰਾ, ਦੁੱਧ 12 ਲੀਟਰ ਦੱਸਿਆ ਬਾਈ ਨੇ, ਠੀਕ ਹੈ ਨਾ। ਲੇਵਾ ਲੂਵਾ ਦੇਖ ਸਕਦੇ ਹੋ, ਕੱਦ ਵਹਿੜ ਦਾ ਚੰਗਾ ਜੀ, ਵੱਡੇ ਕੱਦ ਦੀ ਆ, ਦੇਖ ਸਕਦੇ ਹੋ ਢਾਂਚਾ, ਲੇਵਾ ਲੂਵਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਠੀਕ ਹੈ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਲਓ ਜੀ। ਠੀਕ ਹੈ ਜੀ, ਬਾਕੀ ਬਾਈ ਜੀ ਕਹਿੰਦਾ ਕੰਡੇ ਵਾਲਾ 4 ਲੀਟਰ, 12 ਲੀਟਰ ਦੁੱਧ ਆ ਜੀ, ਤਿਆਰ ਜਮਾ, ਠੀਕ ਹੈ ਨਾ। ਤੇ ਚਾਹੇ ਚਾਰ ਟਾਈਮ ਚੋ ਕੇ ਲੈ ਜਾਓ, ਰੇਟ ਵੀ ਤੁਹਾਨੂੰ ਬਾਈ ਨੇ ਦੱਸਤਾ। ਠੀਕ ਆ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ, ਬੰਦ ਜੀ।
ਆ ਜਾ।
ਦੇਖ ਸਕਦੇ ਹੋ ਤੋਰਾ ਤਾਰਾ, ਜ਼ਿਮੀਂਦਾਰ ਭਰਾ, ਠੀਕ ਹੈ ਨਾ, ਕੈਰਿਆਂ ਵਾਲੇ ਰੋਡ ਤੇ ਬਾਈ ਦਾ ਘਰ ਆ, ਠੀਕ ਹੈ ਜੀ। ਖੇਤਾਂ 'ਚ ਘਰ ਪਾਇਆ ਵਾ, ਕੋਠੀ ਪਾਈ ਬਾਈ ਦੀ, ਤੇ ਨੇੜੇ ਡੇਰਾ ਜੀ, ਡੇਰੇ ਦੇ ਘਰ ਕੋਲ ਆ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ, ਫੋਨ ਤੇ ਬਾਈ ਜੀ ਨਾਲ ਕੰਟੈਕਟ ਕਰਿਓ। ਵਹਿੜ ਸੋਹਣੀ ਆ, ਸੁਨੱਖੀ ਆ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵਹਿੜ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਸੂੰਦੀ ਆ ਤਾਜੀ ਵਹਿੜ।
ਹਾਂਜੀ।
ਇਹਦੇ 13 ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਹੈ ਜੀ। ਆ ਦੇਖ ਸਕਦੇ ਹੋ ਲੇਵਾ ਲੂਵਾ, ਥੋੜੀ ਬਚੀ ਆ ਵੀ, ਦੁੱਧ ਨਹੀਂ ਉਹਦੇ ਚ?
ਨਾ ਨਾ ਵੀਰੇ, ਉਹ ਚ ਨਹੀਂ ਆਉਂਦਾ।
ਠੀਕ ਆ, ਉਹ ਬੰਦ ਆ, ਠੀਕ ਹੈ ਨਾ। ਕਿੰਨੀ, 13 ਤਰੀਕ ਨੂੰ ਦਿਨ ਪੂਰੇ?
13 ਨੂੰ ਦਿਨ ਪੂਰਾ ਬਾਈ, ਪਹਿਲੇ ਸੂਏ 21-22 ਕਿਲੋ ਦੁੱਧ ਚੋਇਆ।
ਹਾਲੇ 14, 13-14 ਦਿਨ ਪਏ ਆ।
ਹਾਂ, 13-14 ਦਿਨ ਪਏ ਬਾਈ, ਕੱਚੀ ਬਹੁਤ ਤਿਆਰ ਹੋ ਜਾਣਾ ਬਈ ਉਦੋਂ ਨੂੰ ਵਹਿੜ ਨੇ।
ਅੱਜ 31 ਹੋ ਗਈ। ਠੀਕ ਆ, ਪਿਛਲੇ ਸੂਏ ਹਾਂ ਹਾਂ, ਪਿਛਲੇ ਸੂਏ ਦੁੱਧ ਕਿੰਨਾ ਦੱਸਿਆ ਸੀ?
ਜਮਾ ਢਿੱਲ ਪਈਆਂ ਪੂਰੀਆਂ। 21-22 ਕਿਲੋ ਦੁੱਧ ਚੋਇਆ ਬਾਈ ਇਹਦਾ।
21-22 ਲੀਟਰ ਬਾਈ ਜੀ ਕਹਿੰਦੇ ਦੁੱਧ ਚੋਇਆ। ਤੇ
ਬਾਕੀ ਫੈਟ ਫੂਟ ਵਧੀਆ ਆਉਂਦੀ ਹੈ ਬਾਈ ਪੂਰੀ।
ਠੀਕ ਹੈ ਜੀ, ਠੀਕ ਹੈ ਜੀ। ਰੇਟ ਵੀ ਦੱਸ ਦਿਓ ਭਰਾ ਇਹਦਾ।
ਰੇਟ ਬਾਈ ਇਹਦਾ 76,000 ਰੁਪਏ ਯਾਰ।
ਠੀਕ ਹੈ ਜੀ, 76,000 ਰੁਪਏ ਰੇਟ ਆ ਭਰਾ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਬਾਈ ਜੀ। ਥਣ ਥੁਣ ਵੀਰੇ ਓਕੇ ਜਮਾ?
ਜਮਾ ਓਕੇ ਆ ਵੀਰੇ, ਅਗਲਾ ਤਸੱਲੀ ਕਰਕੇ ਲੈ ਕੇ ਜਾ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ, ਦਿਨ ਹਲੇ ਬਾਕੀ ਆ, 13 ਤਰੀਕ ਤੱਕ ਦਿਨ ਬਾਕੀ ਆ ਜੀ। ਫੇਸ ਬਿਊਟੀ ਦੇਖ ਸਕਦੇ ਹੋ, ਕੱਦ ਕੁੱਦ ਸੁੱਖ ਨਾਲ ਕਰਮਾਂ ਵਾਲੀ ਦਾ ਵਧੀਆ, ਤੇ ਲੇਵਾ ਸੁੱਖ ਨਾਲ ਢਿੱਲਾਂ ਢੁੱਲਾਂ ਬਹੁਤ ਪਈਆਂ, ਠੀਕ ਹੈ ਜੀ। ਹਲੇ ਦਿਨ ਵੀ ਪਏ ਆ ਬਾਈ ਜੀ ਕਹਿੰਦਾ, ਤੇ ਲੇਵਾ ਸੁੱਖ ਨਾਲ ਕਰਮਾਂ ਵਾਲੀ ਨੇ ਬਹੁਤ ਹੋਰ ਬਣਾਉਣਾ ਜੀ। ਠੀਕ ਹੈ ਜੀ, ਢਿੱਲਾਂ ਢੁੱਲਾਂ ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ ਢਿੱਲਾਂ, ਦੇਖੋ ਜੀ।
ਠੀਕ ਹੈ ਜੀ। 76 ਕਿੰਨਾ ਮੰਗਿਆ ਜੀ ਇਹਦਾ?
76,000 ਰੁਪਏ ਵੀਰੇ।
76,000 ਜੀ। ਹਾਂਜੀ ਬਾਈ ਜੀ, ਤੀਜੇ ਨੰਬਰ ਵਾਲੀ ਦਾ ਦੱਸੋ ਜੀ।
ਇਹ ਵੀਰੇ ਸੂਈ ਵੀ ਆ ਵੈੜ, ਪਹਿਲਾ ਸੂਆ, ਦੋ ਦੰਦ ਆ ਹਜੇ।
ਠੀਕ ਹੈ ਜੀ।
ਤੇ ਮਗਰ ਇਹਦੇ ਵੱਛੀ ਆ।
ਠੀਕ ਹੈ ਜੀ, HF।
ਹਾਂ, HF ਵੱਛੀ ਆ ਬਈ।
ਠੀਕ ਹੈ ਜੀ, ਸੋਹਣੀ ਵੱਛੀ ਹੈ ਜੀ। ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
20 ਦਿਨ ਹੋ ਗਏ ਬਾਈ, 20 ਤੋਂ ਵੱਧ ਹੀ ਹੋ ਗਏ ਨੇ, 2-4 ਦਿਨ।
20 ਦਿਨ ਹੋ ਗਏ ਭਰਾ। ਠੀਕ ਹੈ, ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਵੀਰੇ 12 ਕਿਲੋ ਤਿਆਰ ਹੈ ਥੱਲੇ।
ਠੀਕ ਹੈ ਜੀ, 12 ਲੀਟਰ ਦੁੱਧ ਦਾ। ਰੇਟ ਭਰਾ ਦਾ?
ਰੇਟ ਬਾਈ ਇਹਦਾ 46,000 ਰੁਪਏ ਹੈਗਾ ਯਾਰ।
46,000 ਰੁਪਏ ਰੇਟ ਆ ਭਰਾ। ਮਾਣ ਤਾਨ ਹੋ ਜੂਗਾ ਜੀ ਵਿੱਚੋਂ?
ਬਸ ਮਾੜਾ ਮੋਟਾ ਹੀ ਹੋ ਵੀਰੇ, ਆਪਾਂ ਜਾਇਜ਼ ਹੀ ਪਾਏ ਮੁੱਲ।
ਠੀਕ ਹੈ ਜੀ, ਠੀਕ ਹੈ ਜੀ। ਮਾੜਾ ਤੋਰ ਕੇ ਦਿਖਾਓ ਜੀ।
ਤੋਰ ਦਿੰਦੇ ਵੀਰੇ।
ਲਓ ਜੀ, ਦੇਖ ਸਕਦੇ ਹੋ ਸੂਈ ਵੀ ਆ। ਚੋ ਕੇ ਬਾਈ ਜੀ ਕਹਿੰਦਾ ਤਿੰਨ ਟਾਈਮ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ ਜੀ। ਬਾਈ ਜੀ ਨਾਲ ਫੋਨ ਤੇ ਕੰਟੈਕਟ ਕਰੋ। ਫੇਸ ਬਿਊਟੀ ਦੇਖ ਸਕਦੇ ਹੋ, ਤੋਰਾ ਤਾਰਾ ਦੇਖ ਸਕਦੇ ਹੋ। ਠੀਕ ਹੈ ਜੀ, ਕਰਮਾਂ ਵਾਲੀ ਸੋਹਣੀ ਹੈ ਜਿੱਥੇ ਕੁੱਲ ਮਿਲਾ ਕੇ। ਠੀਕ ਹੈ ਜੀ, ਫੇਸ ਬਿਊਟੀ ਦੇਖ ਸਕਦੇ ਹੋ, ਥਣ ਥੁਣ ਦੇਖ ਸਕਦੇ ਹੋ, ਲੇਵਾ। ਠੀਕ ਹੈ ਜੀ, ਬੰਦ ਹੋ ਜੀ। ਰੇਟ ਬਾਈ ਨੇ ਦੱਸ ਹੀ ਦਿੱਤਾ ਜੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਹਾਂਜੀ ਬਾਈ ਜੀ, 4 ਨੰਬਰ ਵਾਲੀ ਦਾ ਦੱਸੋ ਜੀ।
ਇਹ ਵੀਰੇ 5 ਮਹੀਨਿਆਂ ਦੀ ਗੱਭਣ ਆ ਯਾਰ।
ਠੀਕ ਹੈ ਜੀ।
ਦੋ ਦੰਦ ਹੋ ਗਈ।
ਹਾਂਜੀ।
ਝੋਲੀ ਝਾਲੀ ਬਹੁਤ ਆ ਵੈੜ ਦੀ।
ਠੀਕ ਹੈ ਜੀ।
ਤੇ
5 ਮਹੀਨੇ ਦੀ ਗੱਭਣ।
ਕੱਲੇ ਸਿੰਗ ਸਿੰਗ ਹੀ ਆ ਵੀਰੇ, ਜਮਾ ਪਤਲੇ ਪਿੰਡੇ ਦੀ ਆ।
ਠੀਕ ਹੈ ਜੀ।
ਤੇ
ਰੇਟ ਦੱਸ ਦਿਓ ਭਰਾ ਦਾ।
ਰੇਟ ਬਾਈ ਇਹਦਾ 36,000 ਰੁਪਏ ਯਾਰ।
ਹਾਂ ਜਾਂ ਨਾ?
ਹਾਂ ਵੀਰੇ।
ਠੀਕ ਹੈ ਜੀ। ਲਓ ਭਰਾ, ਰੇਟ ਬਾਈ ਜੀ ਕਹਿੰਦਾ 37,000 ਆ। ਕੱਦ ਕੁੱਦ ਸੁੱਖ ਨਾਲ ਕਰਮ ਵਾਲੀ ਦਾ ਵਧੀਆ, ਢਿੱਲਾ ਢੁੱਲਾ ਦੇਖ ਹੀ ਰਹੀਆਂ, ਲੇਵੇ ਚ ਸਿੰਗ ਜ਼ਰੂਰ ਬਾਈ ਜੀ ਕਹਿੰਦਾ ਹੈਗਾ, ਪਰ ਰੇਟ ਵੀ ਬਾਈ ਜੀ ਨੇ ਜਮਾ ਜਾਇਜ਼ ਹੀ ਦੱਸਿਆ ਜੀ। ਠੀਕ ਹੈ ਜੀ, ਕਰਮਾਂ ਵਾਲੀ
ਅਗਲਾ ਤਸੱਲੀ ਕਰਾ ਕੇ ਲੈ ਕੇ ਜਾਏ ਵੀਰੇ, ਚੈੱਕ ਕਰਾ ਕੇ।
ਚੈੱਕ ਕਰਾ ਕੇ। ਠੀਕ ਹੈ ਜੀ। ਬਾਕੀ ਲੇਵਾ ਵੀ ਪੱਟ ਲਿਆ ਜੀ ਹੁਣ ਤਾਂ ਚੈੱਕ।
ਲੇਵਾ ਬਾਈ ਪੂਰਾ ਵਧੀਆ ਬਣੂਗਾ।
ਹਾਂਜੀ ਹਾਂਜੀ, ਲੇਵਾ ਬਾਕੀ ਢਿੱਲਾ ਢੁੱਲਾ।
ਝੋਲੀ ਝਾਲੀ ਬਹੁਤ ਆ।
ਹਾਂਜੀ ਹਾਂਜੀ, ਰੇਟ ਬਾਈ ਜੀ ਨੇ ਆਪਾਂ ਨੂੰ ਦੱਸ ਦਿੱਤਾ ਜੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬਖ਼ਤਗੜ੍ਹ। ਠੀਕ ਹੈ ਜੀ। ਹਾਂਜੀ ਬਾਈ ਦੱਸੋ ਜੀ।
ਵੀਰੇ ਫਾਲਤੂ ਕੋਈ ਫੋਨ ਨਾ ਕਰੇ ਯਾਰ, ਬਿਨਾਂ ਕੰਮ ਜੇ ਵਾਲਾ ਵੀ ਸਵਾਦ ਜਿਹਾ ਲੈਣ ਵਾਲਾ।
ਹਾਂਜੀ,
ਜਿਹਨੇ ਪਸ਼ੂ ਲੈਣਾ ਉਹੀ ਫੋਨ ਕਰੇ ਯਾਰ।
ਠੀਕ ਹੈ ਜੀ। ਲੋ ਭਰਾ, ਬਾਈ ਨੇ ਅੱਗੇ ਵੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਬਾਈ ਜੀ ਦੀ। ਠੀਕ ਹੈ ਜੀ, ਬਾਈ ਜੀ ਕਹਿੰਦਾ ਵੱਧ ਫੋਨ ਲੈਣ ਵਾਲਿਆਂ ਦੇ ਘੱਟ ਆਉਂਦੇ ਕਹਿੰਦਾ, ਤੇ ਮਗਜਮਾਰੀ ਕਰਨ ਵਾਲਿਆਂ ਦੇ ਜ਼ਿਆਦਾ ਆਉਂਦੇ ਆ। ਤੇ ਬਾਈ ਜੀ ਉਹੀ ਕਰਿਓ ਫੋਨ ਜਿਸ ਨੂੰ ਜ਼ਰੂਰਤ ਆ, ਜਿਸ ਨੂੰ ਫਿੱਟ ਆਈ, ਤੇ ਤਸੱਲੀ ਕਰਕੇ ਲਿਜਾ ਕੇ ਲਿਜਾਣ ਦੀ ਤੁਹਾਡੀ ਜ਼ਿੰਮੇਵਾਰੀ ਆ। ਸਾਡਾ ਕੰਮ ਆ ਵੀਡੀਓ ਬਣਾਉਣਾ ਜੀ। ਠੀਕ ਹੈ ਜੀ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਚਾਰੇ ਗਾਈਆਂ ਪੂਰੀਆਂ ਟੌਪ ਦੀਆਂ ਜੀ ਬਾਈ ਕੋਲ। ਠੀਕ ਹੈ ਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.